ਖਾਸ ਕਰ Surrey ਮੈਮੋਰੀਅਲ ਹਸਪੀਟਲ ਦੀ। ਕੱਲ੍ਹ ਤੁਹਾਡੇ ਨਾਲ ਅਸੀਂ ਖਬਰ ਸਾਂਝੀ ਕੀਤੀ ਸੀ ਕਿ ਡਾਕਟਰ ਸਾਹਮਣੇ ਆਏ ਆ, ਉਹਨਾਂ ਨੇ ਆ ਕੇ ਕਿਹਾ ਵੀ ਹਾਲਤ ਮਾੜੀ ਆ, ਸਰਕਾਰ ਨੂੰ ਫਰੇਜ਼ਰ ਹੈਲਥ ਨੂੰ ਪਾਰਟਿਕੂਲਰਲੀ ਲੀਡਰ ਬਦਲਣ ਦੀ ਲੋੜ ਆ, ਇਹਨਾਂ ਨੂੰ ਕੁਛ ਨਾ ਕੁਛ ਹੋਰ ਕਰਨ ਦੀ ਲੋੜ ਆ, ਵੱਡੇ ਸਟੈਪ ਲੈਣ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ, ਜਿਹੜੇ ਕਿ ਨਹੀਂ ਲਏ ਜਾ ਰਹੇ। ਐਮਰਜੈਂਸੀ ਰੂਮ ਡਾਕਟਰਸ ਜਿਹੜੇ ਸੀਗੇ Surrey ਮੈਮੋਰੀਅਲ ਹਸਪੀਟਲ ਦੇ ਵਿੱਚ, ਉਹਨਾਂ ਨੇ ਇੱਕ ਲੈਟਰ ਲਿਖੀ ਸੀ ਜਿਹਦੇ ਵਿੱਚ ਫਰੇਜ਼ਰ ਹੈਲਥ ਦੀ ਲੀਡਰਸ਼ਿਪ ਦੀ ਸਿੱਧੀ ਸਿੱਧੀ ਆਲੋਚਨਾ ਕੀਤੀ ਸੀ। ਜਿਹੜੀ ਫਰੇਜ਼ਰ ਹੈਲਥ ਜਿਹੜੀ ਕਿ ਇਹ ਹਸਪਤਾਲ ਦੇਖਣ ਦੇ ਲਈ ਜ਼ਿੰਮੇਵਾਰ ਆ ਜਾਂ ਜਿਹਦੇ ਥੱਲੇ ਇਹਨਾਂ ਦਾ ਸਾਰਾ ਹਿਸਾਬ ਕਿਤਾਬ ਆਉਂਦਾ। ਡਾਕਟਰਾਂ ਨੇ ਇਹ ਕਿਹਾ ਸੀ ਵੀ ਇੱਥੇ ਕੰਮ ਕਰਨ ਦਾ ਮਾਹੌਲ ਨਹੀਂ ਠੀਕ, ਇੱਥੇ ਪੇਸ਼ੈਂਟ ਜਿਹੜੇ ਆ ਉਹਨਾਂ ਨੂੰ ਉਹ ਇਲਾਜ ਜਾਂ ਉਹਨਾਂ ਨੂੰ ਉਹ ਕੇਅਰ ਨਹੀਂ ਮਿਲ ਰਹੀ ਜਿਹੜੀ ਮਿਲਣੀ ਚਾਹੀਦੀ ਆ, ਮਾਹੌਲ ਬਹੁਤ ਮਾੜਾ ਆ। ਲੀਡਰਸ਼ਿਪ ਚੇਂਜ ਦੇ ਲਈ ਉਹਨਾਂ ਨੇ ਗੱਲਬਾਤ ਕੀਤੀ ਸੀ ਕਿ ਜਿਹੜੇ ਡਾਕਟਰਸ ਨੇ ਉਹ ਪੁੱਛ ਰਹੇ ਆ ਕਿ ਨਵੀਂ ਲੀਡਰਸ਼ਿਪ ਫਰੇਜ਼ਰ ਹੈਲਥ ਦੇ ਉੱਤੇ ਆਵੇ ਤੇ ਉੱਥੇ ਉੱਤੋਂ ਸਾਰਾ ਕੁਝ ਬਦਲੇ। ਹੁਣ ਉਹਦੇ ਉੱਤੇ ਪੋਲੀਟੀਕਲ ਰਿਐਕਸ਼ਨਸ ਹੋ ਰਹੇ ਸੀ। ਜਿਹੜੀ ਬੀਸੀ ਕੰਜ਼ਰਵੇਟਿਵ ਉਹਨਾਂ ਨੇ ਗੱਲ ਚੱਕ ਲਈ, ਉਹ ਕਹਿੰਦੇ ਅਸੀਂ ਤਾਂ ਪਹਿਲੇ ਦਿਨ ਤੋਂ ਕਹਿੰਦੇ ਵੀ ਐਨਡੀਪੀ ਕਰਦੀ ਕੁਛ ਨਹੀਂ। ਡਾਕਟਰ ਪਿਛਲੇ ਸਾਲ ਚਿੱਠੀ ਲਿਖ ਚੁੱਕੇ ਆ, ਹੁਣ ਫੇਰ ਕਹਿ ਰਹੇ ਆ। ਡਾਕਟਰ ਕਿਹੜਾ ਕੋਈ ਪੋਲੀਟੀਕਲ ਪਾਰਟੀ ਆ? ਜਾਂ ਤਾਂ ਹੋਵੇ ਵੀ ਮਰੀਜ਼ ਰੌਲਾ ਪਾਉਂਦੇ ਆ, ਵੱਖਰੀ ਗੱਲ ਕਿਹਾ ਜਾ ਸਕਦਾ ਕਿ ਲੋਕਾਂ ਨੂੰ ਸਮਝ ਨਹੀਂ। ਡਾਕਟਰ ਜਿਹੜੇ ਉੱਥੇ ਐਮਰਜੈਂਸੀ ਰੂਮ ਦੇ ਵਿੱਚ ਕੰਮ ਕਰਨ ਵਾਲੇ ਉਹ ਕਹੀ ਜਾਂਦੇ ਤੁਹਾਨੂੰ ਇੱਕ ਸਾਲ ਤੋਂ ਕਿ ਤੁਸੀਂ ਕੁਛ ਨਾ ਕੁਛ ਕਰੋ, ਪਰ ਤੁਸੀਂ ਕਰ ਨਹੀਂ ਰਹੇ। ਉਹਨਾਂ ਨੇ ਸਿੱਧਾ ਸਿੱਧੀ ਆਲੋਚਨਾ ਪ੍ਰੀਮੀਅਰ ਡੇਵਿਡ ਈਬੀ ਦੀ ਕੀਤੀ ਆ ਤੇ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਪ੍ਰੋਬਲਮ ਨੂੰ ਲਗਾਤਾਰ ਇਗਨੋਰ ਕਰ ਰਹੇ ਆ। ਹੁਣ ਉਹਦੇ ਤੋਂ ਬਾਅਦ ਫਿਰ ਹੈਲਥ ਮਿਨਿਸਟਰ ਜਿਹੜੇ ਸਾਡੇ, ਉਹਨਾਂ ਦਾ ਰਿਸਪੌਂਸ ਇਹਦੇ ਉੱਤੇ ਆਇਆ, ਐਡਰੀਅਨ ਡਿਕਸ ਦਾ, ਉਹਨਾਂ ਨੇ ਸਰਕਾਰ ਨੂੰ ਡਿਫੈਂਡ ਕੀਤਾ। ਉਹ ਕਹਿੰਦੇ ਨਹੀਂ, ਅਸੀਂ ਕਰ ਰਹੇ ਹਾਂ ਬਹੁਤ ਕੁਛ ਇਹਦੇ ਮਾਮਲੇ ਦੇ ਵਿੱਚ। ਉਹਨਾਂ ਨੇ ਆਪਣੇ ਦੱਸਿਆ ਐਫਰਟਸ ਜਿਹੜੇ ਉਹ ਕਰ ਰਹੇ। ਉਹ ਕਹਿੰਦੇ ਅਸੀਂ ਚਾਰ ਸੌ ਛਿਹੱਤਰ ਨਵਾਂ ਸਟਾਫ ਭਰਤੀ ਕੀਤਾ, ਜਿਹਦੇ 'ਚ ਤਰਤਾਲੀ ਡਾਕਟਰ ਆ। ਉਹ ਕਹਿੰਦੇ ਪਿਛਲੇ ਸਾਲ ਅਸੀਂ ਇਹ Surrey ਮੈਮੋਰੀਅਲ ਹਸਪਤਾਲ ਦੇ ਵਿੱਚ ਹੀ ਹਾਇਰ ਕੀਤੇ। ਵੀ ਅਸੀਂ ਐਫਰਟ ਕਰ ਰਹੇ ਹਾਂ ਤਾਂ ਮਤਲਬ ਇਹ ਨਹੀਂ ਕਿ ਅਸੀਂ ਐਫਰਟ ਨਹੀਂ ਕਰ ਰਹੇ, ਅਸੀਂ ਤਾਂ ਕਰ ਰਹੇ ਹਾਂ। ਜਿਹੜੀ ਡਾਕਟਰ ਵਿਕਟੋਰੀਆ ਲੀ ਆ, ਜਿਹੜੀ ਸੀਈਓ ਆ ਇਹਦੀ ਫਰੇਜ਼ਰ ਹੈਲਥ ਦੇ, ਉਹਨਾਂ ਨੇ ਕਿਹਾ ਕਿ ਉਹਨੇ ਕਿਹਾ ਕਿ ਉਹਦਾ ਕੋਈ ਪਲਾਨ ਨਹੀਂ ਹੈ ਸਟੈਪ ਡਾਊਨ ਕਰਨ ਦਾ, ਪਰ ਉਹ ਡਾਕਟਰਸ ਦੇ ਨਾਲ ਜਾਂ ਇਸ ਮਾਮਲੇ ਦੇ ਵਿੱਚ ਮੀਟਿੰਗ ਕਰਨ ਦੇ ਲਈ ਓਪਨ ਆ ਕਿ ਮੈਂ ਮੀਟਿੰਗ ਕਰਨ ਦੇ ਲਈ ਤਿਆਰ ਹਾਂ। ਜਿਹੜਾ ਡਾਕਟਰਸ ਨੇ ਆਮ ਤੌਰ ਦੇ ਉੱਤੇ ਇਦਾਂ ਨਹੀਂ ਕਰਦੇ। ਜਿਹੜਾ ਇਹ ਡਾਕਟਰਸ ਦੇ ਲਈ ਬਹੁਤ ਘੱਟ ਹੁੰਦਾ ਕਿ ਉਹ ਪਬਲਿਕਲੀ ਕਹਿਣ ਵੀ ਤੁਸੀਂ ਇਹਨੂੰ ਚੇਂਜ ਕਰ ਦਿਓ ਸਾਡੇ ਲੀਡਰ ਨੂੰ। ਜਿਹੜੀ Surrey ਦੀ ਮੇਅਰ ਆ ਬ੍ਰੈਂਡਾ ਲੌਕ, ਉਹਨਾਂ ਨੇ ਵੀ ਇਹ ਗੱਲ ਪੁਆਇੰਟ ਆਊਟ ਕੀਤੀ ਆ ਕਿ ਬਹੁਤ ਰੇਅਰ ਹੁੰਦਾ ਕਿ ਡਾਕਟਰਸ ਜਿਹੜੇ ਪਬਲਿਕਲੀ ਕਾਲ ਕਰਦੇ ਲੀਡਰਸ਼ਿਪ ਚੇਂਜ ਦੇ ਲਈ। ਇਹ ਇਹ ਮਤਲਬ ਸਥਿਤੀ ਦੀ ਗੰਭੀਰਤਾ ਨੂੰ ਦੱਸ ਰਿਹਾ ਵੀ ਤੁਸੀਂ ਦੇਖੋ ਹਾਲਤ ਕਿੰਨੀ ਮਾੜੀ ਹੋਊਗੀ ਵੀ ਜਿਹੜੇ ਡਾਕਟਰ ਲਈ ਡਾਕਟਰ ਜਿਹੜੇ, ਇੱਕ ਤਾਂ ਹੁੰਦਾ ਵੀ ਇਹਨਾਂ ਦੇ ਇੰਟਰਨਲ ਕੋਈ ਈਮੇਲ ਕਰ ਦੇਣ, ਚਿੱਠੀ ਪਾ ਦੇਣ ਕਿਸੇ ਨੂੰ ਕਿ ਭਾਈ ਆਹ ਪ੍ਰੋਬਲਮ ਹੈ ਹੱਲ ਕਰੋ, ਉਹਨਾਂ ਨੇ ਸਾਰੀਆਂ ਕਰ ਲਈਆਂ, ਕੁਝ ਨਹੀਂ ਹੋਇਆ। ਉਹ ਪਬਲਿਕ ਦੇ ਵਿੱਚ ਆ ਕੇ ਲੋਕਾਂ 'ਚ ਆ ਕੇ ਉਹਨਾਂ ਨੂੰ ਮੀਡੀਆ ਨੂੰ ਦੱਸ ਦਿੱਤਾ ਕਿ ਇੱਥੇ ਆਹ ਹਾਲ ਆ, ਫਿਰ ਵੀ ਕੁਝ ਨਹੀਂ ਹੋਇਆ। ਸਾਲ ਬਾਅਦ ਉਹ ਫੇਰ ਆਏ ਆ ਡਾਕਟਰ ਇਕੱਠੇ ਹੋ ਕੇ, ਕਹਿੰਦੇ ਹਜੇ ਵੀ ਕੁਝ ਨਹੀਂ ਹੋਇਆ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਮਾਮਲੇ ਦੀ ਗੰਭੀਰਤਾ ਕਿੰਨੀ ਹੈ। ਹੁਣ ਟਾਈਮਿੰਗ ਬਹੁਤ ਸੈਂਸਿਟਿਵ ਆ ਹੈ ਜਿਸ ਟਾਈਮ ਦੇ ਉੱਤੇ ਡਾਕਟਰ ਸਾਹਮਣੇ ਆ ਰਹੇ ਆ। ਟਾਈਮਿੰਗ ਇਸ ਕਰਕੇ ਕਿ ਇਲੈਕਸ਼ਨ ਮੂਹਰੇ ਆਈ ਹੈ।
ਜਿਹੜੀ ਇਹ ਲੈਟਰ ਆ, ਇਹ ਪੋਲੀਟੀਕਲ ਸੈਂਸਿਟਿਵ ਬਹੁਤ ਆ ਤੇ ਇਹਦਾ ਨੁਕਸਾਨ ਸਿੱਧਾ ਸਿੱਧਾ ਇੱਧਰ ਹੋ ਰਿਹਾ। ਐਨਡੀਪੀ ਸਰਕਾਰ ਨੂੰ ਜਿਹੜੀ ਇਹਦਾ ਕਾਫੀ ਜ਼ਿਆਦਾ ਸਾਹਮਣਾ ਕਰਨਾ ਪੈ ਰਿਹਾ ਕਿ ਹੈਲਥ ਕੇਅਰ ਜਿਹੜਾ ਆ ਸਿਸਟਮ ਦੇ ਉੱਤੇ, ਔਰ ਉਹ ਵੀ ਬਿਲਕੁਲ ਇਲੈਕਸ਼ਨ ਤੋਂ ਪਹਿਲਾਂ। ਸੋ ਇਹ ਐਨਡੀਪੀ ਦੀ ਰਿਸਪੌਂਸਿਬਿਲਟੀ ਆ ਕਿ ਪੋਲੀਟੀਕਲ ਜਿਹੜੇ ਐਨਾਲਿਸਟ ਆ, ਉਹ ਸੁਜੈਸਟ ਕਰ ਰਹੇ ਆ ਕਿ ਐਨਡੀਪੀ ਪਾਵਰ ਦੇ ਵਿੱਚ ਅੱਠ ਸਾਲ ਹੋ ਗਿਆ ਇਹਨਾਂ ਨੂੰ ਤੇ ਇਹੀ ਰਿਸਪੌਂਸੀਬਲ ਆ ਕਰੰਟ ਜਿਹੜੀ ਸਟੇਟ ਆਫ ਹੈਲਥ ਕੇਅਰ ਆ। ਜੇ ਅੱਠ ਸਾਲਾਂ ਦੇ ਵਿੱਚ ਇਹਨਾਂ ਕੋਲੋਂ ਕੁਝ ਨਹੀਂ ਹੋਇਆ ਤਾਂ ਫਿਰ ਕਦੋਂ ਆਸ ਕੀਤੀ ਜਾ ਸਕਦੀ? ਆਮ ਤੌਰ ਦੇ ਉੱਤੇ ਪਾਰਟੀਆਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾਉਂਦੀਆਂ ਕਿ ਸਾਡੇ ਤੋਂ ਪਹਿਲੇ ਖਰਾਬ ਕਰ ਗਏ ਜੀ। ਹੁਣ ਤੇ ਇਹਨਾਂ ਨੂੰ ਆਇਆਂ ਨੂੰ ਵੀ ਅੱਠ ਸਾਲ ਹੋ ਗਏ ਆ। ਨੁਕਸਾਨ ਇਹਦਾ ਬਿਨਾਂ ਸ਼ੱਕ ਐਨਡੀਪੀ ਨੂੰ ਹੋ ਰਿਹਾ ਹੈ। ਜੇ ਕੰਜ਼ਰਵੇਟਿਵ ਦੀ ਵੇਵ ਉੱਤੇ ਆ ਤੇ ਉਹਦੇ ਕੁਛ ਨਾ ਕੁਛ ਰੀਜ਼ਨ ਨੇ। ਜਿਹੜਾ ਬੰਦਾ ਸੱਤ ਅੱਠ ਘੰਟੇ ਬੈਠ ਕੇ ਆ ਗਿਆ ਉੱਥੇ ਐਮਰਜੈਂਸੀ ਦੇ ਵਿੱਚ ਤੇ ਉਹ ਵੋਟ ਕਿਹਨੂੰ ਪਾਊਗਾ, ਇਹ ਤੇ ਅੰਦਾਜ਼ਾ ਲਾਇਆ ਹੀ ਜਾ ਸਕਦਾ ਆ। ਪਰ ਇਹ ਐਨਡੀਪੀ ਇਸ ਵੇਲੇ ਆਪਣੇ ਡਿਫੈਂਸ ਦੇ ਉੱਤੇ ਆ, ਦੂਜੀ ਧਿਰ ਜਿਹੜੀ ਆ ਉਹ ਸਿੱਧਾ ਸਿੱਧਾ ਇਲਜ਼ਾਮ ਇਹਨਾਂ ਦੇ ਉੱਤੇ ਲਾ ਰਹੀ ਆ। ਤੇ ਇਹ ਇਸ ਵੇਲੇ ਹੋਰ ਸਥਿਤੀ ਜਿਹੜੀ ਉਹ ਮਾੜੀ ਹੋ ਜਾਂਦੀ ਆ। ਇੱਕ ਵਿਅਕਤੀ ਜਿਹਦਾ ਨਾਂ ਡੱਗ ਦੱਸਿਆ ਜਾ ਰਿਹਾ, ਉਹਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ, ਅੱਜ ਅਖਬਾਰਾਂ ਦੇ ਵਿੱਚ ਛਪਿਆ, Surrey ਮੈਮੋਰੀਅਲ ਹਸਪਤਾਲ ਦੇ ਵਿੱਚ। ਉਹ ਤੇ ਉਹਦੀ ਜਿਹੜੀ ਫਿਐਂਸੇ ਸੀ ਉਹ ਗਏ ਆ, ਕਹਿੰਦੇ ਐਮਰਜੈਂਸੀ ਦੇ ਵਿੱਚ ਸਾਢੇ ਬਾਰਾਂ ਘੰਟੇ ਉਹਨਾਂ ਨੇ ਉਡੀਕਿਆ ਡਾਕਟਰ ਦੇਖਣ ਦੇ ਲਈ ਤੇ ਆਨਲਾਈਨ ਵੇਟ ਉੱਥੇ ਸਿਰਫ ਸਾਢੇ ਤਿੰਨ ਘੰਟੇ ਦੱਸਦੇ। ਹੁਣ ਤੁਸੀਂ ਨਾ ਉੱਤੇ ਇੰਟਰਨੈਟ ਤੇ ਜਾ ਕੇ ਦੇਖ ਸਕਦੇ ਆ ਵੀ ਕਿਹੜੇ ਹਸਪਤਾਲ 'ਚ ਕਿੰਨਾ ਵੇਟ ਟਾਈਮ ਆ, ਈ ਆਰ ਵੇਟ ਟਾਈਮ ਤੁਸੀਂ ਦੇਖੋਗੇ, ਉਹਦੇ ਤੇ ਪਤਾ ਲੱਗ ਜਾਂਦਾ। ਉਹ ਉਹ ਡੱਗ ਜਿਹੜਾ ਬੰਦਾ ਦੱਸ ਰਿਹਾ ਇਹ, ਉਹ ਕਹਿੰਦਾ ਵੀ ਕੋਈ ਹੈ ਹੀ ਨਹੀਂ ਉੱਥੇ, ਲਾਈਨ ਨਹੀਂ ਮੈਨੇਜ ਹੋ ਰਹੀ ਪੇਸ਼ੈਂਟਸ ਦੀ, ਮਤਲਬ ਡਿਸਟ੍ਰੈਸ ਹੋ ਰਹੀ ਆ। ਉਹ ਮਤਲਬ ਜਦੋਂ ਡਾਕਟਰ ਤੱਕ ਗਏ ਆ ਤੇ ਬਹੁਤ ਛੋਟੀ ਜਿਹੀ ਗੱਲਬਾਤ ਉਹਨਾਂ ਨੇ ਕੀਤੀ ਆ ਤੇ ਡਾਕਟਰ ਵੀ ਉਹ ਕਹਿੰਦੇ ਵੀ ਇਦਾਂ ਲੱਗਿਆ ਵੀ ਜਿੱਦਾਂ ਬਹੁਤ ਕਾਹਲੀ ਦੇ ਵਿੱਚ ਆ। ਹੁਣ ਕ੍ਰਿਟਿਸਿਜ਼ਮ ਇਸ ਚੀਜ਼ ਦਾ ਹੋ ਰਿਹਾ, ਐਮਰਜੈਂਸੀ ਡਾਕਟਰ ਆਪਣਾ ਰੌਲਾ ਪਾ ਰਹੇ ਆ, ਪੇਸ਼ੈਂਟ ਆਪਣਾ ਕਹਿ ਰਿਹਾ ਵੀ ਸਿਰ 'ਚ ਸੱਟ ਲੱਗੀ ਆ ਤੇ ਬਾਰਾਂ ਸਾਢੇ ਬਾਰਾਂ ਘੰਟੇ ਬੰਦਾ, ਕੋਈ ਹੋਰ ਵੀ ਸੱਟ ਲੱਗੀ ਆ ਕਿਸੇ ਦੇ, ਤੇ ਇਹ ਬੰਦੇ ਨੇ ਦੱਸਿਆ ਵੀ ਮੈਂ ਸਾਢੇ ਬਾਰਾਂ ਘੰਟੇ ਉਡੀਕ ਕੇ ਆ ਗਿਆ ਤੇ ਜਦੋਂ ਡਾਕਟਰ ਆਇਆ ਤਾਂ ਉਹਨੇ ਦੋ ਮਿੰਟ ਗੱਲ ਕਰਕੇ ਤੇ ਉਹ ਗਏ ਉਹ ਗਏ, ਜਿੰਨਾ ਟਾਈਮ ਦੇਣਾ ਚਾਹੀਦਾ ਸੀ ਓਨਾ ਨਹੀਂ ਮਿਲਿਆ। ਮਾਮਲਾ ਇਸ ਵੇਲੇ ਕਾਫੀ ਗੰਭੀਰ ਹੋ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।